ਅੱਜ ਆਪਾਂ ਵੀਰੋ ਗੱਲ ਕਰਨੀ ਹੈ ਜਥੇਦਾਰ ਕੌਂਕੇ, ਉਸ ਦੇ ਮਸਲੇ ਉੱਤੇ ਬੜੀਆਂ ਸਫਾਈਆਂ ਦੇ ਰਹੇ ਨੇ ਦੋਸ਼ੀ ਜਿਹੜੇ ਨੇ, ਜਿੰਨੇ ਵੀ ਨੇ, ਚਾਹੇ ਉਹ ਅਕਾਲੀ ਹੈ ਚਾਹੇ ਕਾਂਗਰਸੀ ਹੈ, ਦੋਨੋਂ ਬਰਾਬਰ ਦੇ ਦੋਸ਼ੀ ਨੇ। ਉਹ ਕਹਿ ਰਹੇ ਨੇ, ਅਕਾਲੀ ਕਹਿ ਰਹੇ ਨੇ ਬੜਾ ਧਾਰਮਿਕ ਬੰਦਾ ਸੀ, ਬੜਾ ਸੀ, ਆਪੋ ਆਪਣੀਆਂ ਸਫਾਈਆਂ ਦੇ ਵਿੱਚ ਜਥੇਦਾਰ ਕੌਂਕੇ, ਅਤੇ ਸਾਡੇ ਕੋਲੇ ਮਾਨ ਦਲ ਵਾਲੇ ਆਏ, ਫਲਾਨੇ ਵਿਅਕਤੀ ਆਏ, ਉਹਨਾਂ ਨੇ ਸਾਡੀ ਡਿਊਟੀ ਸਾਨੂੰ ਕਿਹਾ ਵੀ ਇਨਕੁਆਇਰੀ ਕਰਾਓ, ਅਫਸਰ ਦਿਓ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡਾ ਚੋਣ ਮੈਨੀਫੈਸਟੋ ਕੀ ਕਹਿੰਦਾ? 97 ਵਾਲੇ ਚੋਣ ਮੈਨੀਫੈਸਟੋ ਵਿੱਚ ਤੁਹਾਡੇ ਕੀ ਵਾਅਦੇ ਨੇ? ਕੀ ਤੁਸੀਂ ਮਾਨ ਵਰਗਿਆਂ ਦੇ ਕਹਿਣ 'ਤੇ ਇਨਕੁਆਇਰੀ ਕਰਾਓਗੇ ਜਾਂ ਹੋਰਾਂ ਦੇ ਕਹਿਣ 'ਤੇ ਕਰਾਓਗੇ? ਤੁਹਾਡੀ ਆਪਣੀ ਜ਼ਿੰਮੇਵਾਰੀ ਕਿਉਂ ਛੱਡੀ ਤੁਸੀਂ? ਤੁਸੀਂ ਇਹ ਵਾਅਦਾ ਕੀਤਾ ਸੀ 97 ਦਾ ਚੋਣ ਮੈਨੀਫੈਸਟੋ ਪੜ੍ਹ ਕੇ ਸੁਣਾਓ ਲੋਕਾਂ ਨੂੰ ਤੁਸੀਂ ਆਪਣਾ। ਜੇ ਤੁਸੀਂ ਅਕਾਲੀ ਦਲ ਵਾਲੇ, ਮੰਨ ਲਓ ਕਾਂਗਰਸ ਤਾਂ ਹੈ ਹੀ ਵਿਰੋਧੀ, ਅਸੀਂ ਦੂਜਿਆਂ ਨੂੰ ਕੀ ਕਹਾਂਗੇ? ਸਾਡੇ ਤਾਂ ਆਪਣਿਆਂ ਨੇ ਮਾਰਿਆ। ਜਿਵੇਂ ਉਹ ਇੱਕ ਕਿਸੇ ਨੇ ਦੋ ਲਾਈਨਾਂ ਲਿਖੀਆਂ, ਹਮੇਂ ਆਪਨੋਂ ਨੇ ਮਾਰਾ ਗੈਰੋਂ ਮੇਂ ਕਹਾਂ ਦਮ ਥਾ, ਹਮਾਰੀ ਕਿਸ਼ਤੀ ਵਹਾਂ ਡੂਬੀ ਜਹਾਂ ਪਾਣੀ ਬਹੁਤ ਕਮ ਥਾ। ਕੌਣ ਮਾਰ ਸਕਦਾ ਸੀ ਸਾਨੂੰ ਜੇ ਸਾਡੇ ਆਪਣੇ ਨਾ ਮਾਰਦੇ? ਸਾਨੂੰ ਕਿਸੇ ਦੁਸ਼ਮਣ ਤੋਂ ਖਤਰਾ ਨਹੀਂ। ਜੇ ਅੱਜ ਪੰਜਾਬ ਨੂੰ, ਪੰਜਾਬੀਆਂ ਨੂੰ ਬਚਾਉਣ ਦੀ ਲੋੜ ਹੈ ਤਾਂ ਸਾਡੇ ਆਪਣਿਆਂ ਤੋਂ ਹੈ। ਰਾਵਣ ਕਦੇ ਨਹੀਂ ਸੀ ਮਰਦਾ, ਉਹਨੂੰ ਕਿਹਨੇ ਮਾਰਿਆ? ਭਭੀਖਣ ਨੇ। ਉਹੀ ਹਾਲਤ ਅੱਜ ਸਾਡੀ ਹੋਈ ਵੀ ਆ। ਸਾਡੇ ਜਿਹੜੇ ਅੱਜ ਸਫਾਈਆਂ ਦੇ ਆ ਰਹੇ ਨਾ ਸਫਾਈਆਂ, ਚਾਹੇ ਉਹ ਅਕਾਲੀ ਆ ਚਾਹੇ ਕਾਂਗਰਸੀ ਆ, ਉਹ ਇੱਕ ਦੂਜੇ 'ਤੇ ਚਿੱਕੜ ਸੁੱਟ ਰਿਹਾ। ਅੱਜ ਵੀ ਉਹਦੀ ਸ਼ਹੀਦੀ ਦਾ ਨਜਾਇਜ਼ ਫਾਇਦਾ ਉਠਾਉਣੇ ਚਾਹੁੰਦੇ ਨੇ ਉਹ। ਯਾਦ ਰੱਖੋ, ਬਾਕੀ ਉਹ ਪੁਲਿਸ ਵਾਲਿਆਂ ਦੀ ਕੋਈ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ। ਗੁਰਦੇਵ ਸਿੰਘ ਕੌਂਕੇ ਨੂੰ ਚੱਕ ਕੇ ਮਾਰਨਾ ਕੋਈ ਪੁਲਿਸ ਵਾਲਿਆਂ ਦੀ ਉਹਨਾਂ ਥੋੜ੍ਹਾ ਜ਼ਮੀਨ ਦੱਬੀ ਆ। ਉਹਦਾ ਬੈਨੀਫਿਟ ਕਿਹਨਾਂ ਨੂੰ ਹੋਣਾ, ਖਤਰਾ ਕਿਹਨੂੰ ਆ ਉਹਨਾਂ ਤੋਂ? ਸਾਨੂੰ ਅੱਗੇ ਗਾਹਾਂ ਨਿਗਾਹ ਮਾਰਦੀ ਲੰਮੀ ਨਜ਼ਰ ਨਿਹਾਲੀਏ ਦੀ ਲੋੜ ਹੈ ਆ, ਸਾਡੇ ਪੰਥ ਨੂੰ ਵੀ, ਸਾਡੇ ਆਗੂਆਂ ਨੂੰ ਵੀ, ਸਾਡੇ ਸੁਹਿਰਦ ਵੀਰਾਂ ਨੂੰ ਵੀ। ਅਸੀਂ ਕਹਿ ਰਹੇ ਹਾਂ ਵੀ ਪੁਲਿਸ ਵਾਲਿਆਂ ਨੂੰ ਸਜ਼ਾ ਦਿਓ ਜੀ, ਪੁਲਿਸ ਵਾਲਿਆਂ ਨੇ ਆਹ ਕਰਤਾ, ਠੀਕ ਆ, ਪੁਲਿਸ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਆ, ਪਰ ਕਿਹਦੇ ਕਹਿਣ 'ਤੇ ਕੀਤੀ ਆ? ਦੋਸ਼ੀ ਤਾਂ ਉਹ ਆ ਜਿਹੜੇ ਉਹਨਾਂ ਤੋਂ ਇਹ ਕੰਮ ਕਰਵਾ ਰਹੇ ਨੇ। ਜਿਹੜੀ ਹਕੂਮਤ ਦਾ ਪੁਲਿਸ ਨੂੰ ਕੋਈ ਡਰ ਹੀ ਨਹੀਂ, ਕਾਨੂੰਨ ਦਾ ਡਰ ਹੀ ਕੋਈ ਨਹੀਂ। ਕਿੰਨਾ ਨੇ ਉਹਨਾਂ ਨਾਲ ਵਾਅਦਾ ਕੀਤੇ ਵੀ ਤੁਹਾਨੂੰ ਤੱਤੀ ਵਾ ਨਹੀਂ ਲੱਗਣੀ, ਤੁਸੀਂ ਆਹ ਕੰਮ ਕਰ ਦਿਓ? ਕਿਸੇ ਨੇ ਤਾਂ ਕਿਹਾ ਹੋਇਆ ਨਾ ਉਹਨਾਂ ਨੂੰ। ਇਸ ਕਰਕੇ ਅੱਜ ਉਹਨਾਂ ਦੀਆਂ ਸਫਾਈਆਂ 'ਚ ਲੂੰਬੜ ਚਾਲਾਂ 'ਚ ਨਾ ਫਸ ਜਾਓ। ਬੜੀਆਂ ਗੱਲਾਂ ਗੋਲ ਘੁਮਾ ਘੁਮਾ ਕੇ ਕਰਦੇ ਨੇ। ਉਹਨਾਂ ਦੇ ਚੈਨਲ 'ਤੇ PTC 'ਤੇ ਵੀ ਇੰਟਰਵਿਊ ਚੰਦੂ ਮਾਜਰੇ ਦੀ ਸੁਣੀ ਮੈਂ, ਉਹ ਵੀ ਕਹਿ ਰਿਹਾ, PTC ਵਾਲੇ ਵੀ ਕਹਿ ਰਹੇ ਆ ਵੀ ਵੇਖੋ ਜੀ, ਜਦੋਂ ਬਾਦਲ ਸਾਹਿਬ ਦੀ ਸਰਕਾਰ ਬਣੀ, ਬਾਦਲ ਸਾਹਿਬ ਕੋਲੇ ਆਏ, ਮਾਨ ਸਾਹਿਬ ਚੱਲ ਕੇ ਆ ਬੰਦੇ ਆਏ, ਉਹਨਾਂ ਨੇ ਕਿਹਾ ਵੀ ਇਨਕੁਆਇਰੀ ਕਰਾ ਦੇਣਾ, ਤੁਸੀਂ ਕਹਿੰਦੇ ਹੋ, ਦੱਸੋ ਕਿਹੜਾ ਭਰੋਸੇਯੋਗ ਅਫਸਰ ਹੈ ਕੋਈ? ਪਰ ਉਹਨਾਂ ਨੂੰ ਇਹ ਗੱਲ ਚਾਹੀਦੀ ਆ ਵੀ ਤੁਹਾਡਾ ਚੋਣ ਮੈਨੀਫੈਸਟੋ ਦੱਸੋ 97 ਦਾ, ਜਿਹੜਾ ਬਾਦਲ ਦਲ ਦਾ ਸੀ।
ਉਹਦੇ ਵਿੱਚ ਤੁਹਾਡੇ ਕੀ ਵਾਅਦੇ ਸੀ ਲੋਕਾਂ ਨਾਲ, ਲੋਕਾਂ ਨੇ ਤੁਹਾਡੇ 'ਤੇ ਭਰੋਸਾ ਕਿਉਂ ਕੀਤਾ ਸੀ, ਤੁਸੀਂ ਸਰਕਾਰ ਕੀ ਗੱਲ ਕਹਿ ਕੇ ਬਣਾਈ ਸੀ, ਆਹ ਗੱਲਾਂ ਕਲੀਅਰ ਕਰੋ, ਫਿਰ ਤੁਹਾਡਾ ਆਪਣੇ ਆਪ ਪਤਾ ਲੱਗ ਜਾਣਾ। ਹੁਣ ਤੁਸੀਂ ਪੋਚੇ ਨਾ ਮਾਰੋ ਪੰਜਾਬੀਆਂ ਨੂੰ, ਚਾਹੇ ਉਹ ਕੋਈ ਧਰਮ ਦਾ ਪੰਜਾਬੀ ਆ। ਯਾਦ ਰੱਖਿਓ ਵੀਰੋ, ਸਾਨੂੰ ਇਹਨਾਂ ਨੇ ਗੁੰਮਰਾਹ ਕੀਤਾ ਹੋਇਆ। ਪੰਜਾਬੀ ਦੀ ਕਿਸੇ ਨਾਲ ਕੋਈ ਲੜਾਈ, ਨਾ ਹਿੰਦੂ ਦੀ ਸਿੱਖ ਨਾਲ ਕੋਈ ਲੜਾਈ ਹੈ, ਨਾ ਕੋਈ ਹੋਰ ਹੈ। ਲੜਾਈ ਇਹਨਾਂ ਦੀ ਕੁਰਸੀਆਂ ਦੀ ਹੈ, ਇਹਨਾਂ ਦੀ ਸੱਤਾ ਦੀ ਲੜਾਈ ਆ। ਇਹ ਸਾਡੇ ਦੇ ਪਾਲੇ 'ਚ ਸੁੱਟ ਦਿੰਦੇ ਆ ਗੇਮ ਵੀ ਖਣੀ ਹਿੰਦੂ ਸਿੱਖ ਦੀ ਆ। ਕੋਈ ਹਿੰਦੂ ਸਿੱਖ ਦੀ ਲੜਾਈ ਨਹੀਂ ਇੱਥੇ, ਐਨ ਰੰਗੀ ਵਸਦੇ ਆ, ਕੋਈ ਕਿਸੇ ਨੂੰ ਖਤਰਾ ਨਹੀਂ। ਖਤਰਾ ਜੇ ਸਾਡੇ ਆਗੂਆਂ ਤੋਂ ਸਾਨੂੰ ਖਤਰਾ, ਇਹਨਾਂ ਭਭੀਖਣਾ ਤੋਂ ਖਤਰਾ। ਭਭੀਖਣਾ ਤੋਂ ਬਚੀਏ, ਇਹਨਾਂ ਭਭੀਖਣਾਂ ਦੀ ਪਹਿਚਾਣ ਕਰੀਏ, ਇਹਨਾਂ 'ਤੇ ਚਾਅ ਲੈਣਾ ਜ਼ਰੂਰ ਹਰ ਇੱਕ ਬੰਦੇ ਨੂੰ ਬੋਲਣੀ ਚਾਹੀਦੀ। ਅੱਜ ਜਿਹੜੇ ਅੱਜ ਇਹ ਦੱਲੇ ਪੰਜਾਬ ਦੇ ਗਦਾਰ ਅੱਜ ਸਫਾਈਆਂ ਦੇਣ 'ਤੇ ਲੱਗੇ ਆ, ਜਾਗਦੀ ਜ਼ਮੀਰ ਵਾਲਾ ਜਿਹੜਾ ਇਨਸਾਨ ਹੈ ਉਹ ਜ਼ਰੂਰ ਬੋਲੇਗਾ, ਮੁਰਦੇ ਕਦੇ ਬੋਲਦੇ ਨਹੀਂ ਹੁੰਦੇ। ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਦੱਸਿਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਆਵੇ। ਆਪਾਂ ਇਕੱਲੇ ਇਕੱਲੇ ਦਾ ਸਾਡਾ ਅੱਜ ਸਿੱਖ ਦਾ ਫਰਜ਼ ਹੈ ਇਹਨਾਂ ਮੁੱਦਿਆਂ 'ਤੇ ਬੋਲਣਾ, ਨਹੀਂ ਮੂਹਰੇ ਸਮਾਂ ਸਾਡੇ 'ਤੇ ਫੇਰ ਆ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।